ਉਸ ਸਮੇਂ ਦੇ ਵੀਰੇ ਆਪਾਂ ਬਾਈ ਦੁੱਲਾ ਸੁਰਖਪੁਰੀਆ, ਕਿੰਦਾ ਬਿਹਾਰੀਪੁਰੀਆ ਬਾਈ, ਬੈਲੀ ਚੂੜ ਚੱਕੀ ਆ ਬਾਈ, ਭੀਮਾ ਬਾਈ ਸੇੜੀ ਵਾਲਾ, ਉਹਨੇ ਡੈਥ ਹੋ ਗਈ ਹੁਣ ਤਾਂ।
ਜੀ।
ਬਾਈ ਭਿੰਦਰ ਨਵੇਂ ਪਿੰਡੀ ਆ ਜੀ, ਨਾਲੇ ਪਹਿਲਾਂ ਦੇ ਸੀ ਆਪਣੇ ਤੋਂ, ਪਰ ਇਹ ਬਾਅਦ ਚ ਜਦੋਂ ਬਾਈ ਵਰਗੇ ਆਪਣੇ ਬਿਜਲੀ ਬੋਰਡ ਦੇ ਵਿੱਚ ਖੇਡਦੇ ਸੀਗੇ ਤੇ ਮੈਂ ਬਾਜੇਖਾਨੇ ਦੀ ਟੀਮ 'ਚ ਮੈਂ ਖੇਡਣ ਖੇਡਣ ਮੈਨੂੰ ਬਾਜੇਖਾਨੇ ਵਾਲੇ ਲੈ ਗਏ ਸੀ ਕੇਵਲ ਭਾਊ ਵਰਗੇ।
ਜੀ।
ਹਰਪ੍ਰੀਤ ਬਾਬੇ ਦੇ ਨਾਲ ਜਦੋਂ ਗਿਆ ਤੇ ਕੋਠੇ ਗੁਰੂ ਕੇ ਮੈਚ ਸੀਗਾ ਬਿਜਲੀ ਬੋਰਡ ਨਾਲ ਜੀ।
ਜੀ।
ਤੇ ਭੀਮਾ ਸੇੜੀ ਵਾਲੇ ਨੂੰ ਦੋ ਜੱਫੇ ਲਾਏ ਸੀਗੇ ਬਾਈ, ਦੋ ਭਿੰਦਰ ਨਵੇਂ ਪਿੰਡੀ ਬਾਈ ਨੂੰ।
ਵੱਡੇ ਜਹਾਜ਼ ਹੋਏ ਆ ਕਬੱਡੀ ਦੇ ਇਹ।
ਗੋਗੀ ਜਰਗੜੀ ਨੂੰ ਬਾਈ ਨੂੰ, ਤੇ ਸਿਰੇ ਦੇ ਰੇਡਰ ਸੀ ਬਾਈ ਚੋਟੀ ਦੇ ਇਹ ਬਿਜਲੀ ਬੋਰਡ ਦੇ।
ਜੀ।
ਤੇ ਬਾਈ ਆਪਣਾ ਕਾਕਾ ਕਾਹਲੀ ਸਾਰੀ ਬਾਈ, ਆਪਣਾ ਬਾਈ ਸੰਦੀਪ ਲੱਲੀਆਂ ਨਾਲ ਬਾਈ ਨਾਲ ਮੇਰਾ ਮੈਚ ਨਹੀਂ ਲੱਗਿਆ। ਉਹਦੇ ਤੋਂ ਬਗੈਰ ਬਾਈ ਜਿਹੜੇ ਸਾਰੇ ਵੀ ਚੋਟੀ ਦੇ ਰੇਡਰ ਆ ਬਾਈ, ਉਹਨਾਂ ਦਾ ਨਾਂ ਲੈਣਾ ਤਾਂ ਬਹੁਤ ਵੱਡੀ ਗੱਲ ਆ।
ਜੀ।
ਬਾਈ ਲੱਖਾ ਗਾਜੀਪੁਰੀਆ।
ਜੀ।
ਬਾਈ ਮੰਗਾ ਮਿੱਠਾਪੁਰੀਆ, ਧਰਤੀ ਤੱਕ ਰੇਡਰ ਕਹਿੰਦੇ ਜਿਨ੍ਹਾਂ ਨੂੰ, ਜੁੱਸੇ ਐਂ ਪਾਟਣ ਤੇ ਪਏ ਸੀ ਬਾਈ।
ਜੀ। ਤੂਫਾਨ ਸਿੰਘ ਕਬੱਡੀ ਦੇ।
ਤੂਫਾਨ ਸਿੰਘ, ਤੂਫਾਨ ਸੀ ਬਾਈ ਵਰਗੇ ਹਨਾ।
ਜੀ।
ਤੇ ਬਾਈ ਬੈਲ ਸੈਂਟਰ ਸਰੀ ਮੈਚ ਸੀਗਾ ਆਪਣੇ 2006 ਚ।
ਜੀ।
ਪਹਿਲਾਂ ਤਾਂ ਬਾਈ ਆਪਾਂ ਬਾਈ ਮੰਗੇ ਵਰਗਾ ਆਜ਼ਾਦ ਕਲੱਬ ਨਾਲ ਮੈਚ ਸੀਗਾ ਤੇ ਦੋ ਜੱਫੇ ਆਪਣਾ ਮੰਗੇ ਮਿੱਠੇਪੁਰੀਆਂ ਲਾਏ ਸੀ ਬਾਈ ਨੂੰ। ਬਾਈ ਅੰਕਲ ਮੇਜਰ ਭਲੂਰ ਦੀ ਆਪਣਾ ਟੀਮ ਮੰਨਿਓ ਸੀਗਾ MB international. ਤੇ ਉਦੋਂ ਅਗਲਾ ਮੈਚ ਸੀਗਾ ਸਾਡਾ ਜੀ ਜੰਗ ਨਾਲ, ਤੇ ਲੱਖੇ ਬਾਈ ਗਾਜੀਪੁਰੀਏ ਤੇ ਲੱਗਿਆ ਸੀ $2500 ਜੀ। ਬਾਈ ਦੇ ਪੁੱਠੀ ਪਾਲੀ ਸੀ ਆਪਾਂ, ਤੇ ਬਾਈ 'ਚ ਜਾਨ ਬਾਹਲੀ ਸੀਗੀ।
ਹਾਂਜੀ।
ਲੱਖੇ ਗਾਜੀਪੁਰੀਏ 'ਚ ਬਾਈ ਨੇ ਮੈਨੂੰ ਲੱਗਦਾ 2-2 ਫੁੱਟ 2.5 ਫੁੱਟ ਐਂ ਤਾਂ ਨੂੰ ਪੰਪ ਹੀ ਇੰਨਾ ਮਾਰਦੇ ਸੀ ਬਾਈ, ਜਾਨ ਬਾਹਲੀ ਸੀ ਬਾਈ 'ਚ।
ਪੰਪ ਮਾਰਿਆ।
ਤੇ ਮੈਨੂੰ ਲੱਗਦਾ ਮੈਂ ਤਿੰਨ ਤਿੰਨ ਰਾਤਾਂ ਬਾਈ ਸੁੱਤਾ ਨਹੀਂ।
ਕਿਉਂ ਜੀ?
ਮੇਰਾ ਸਰੀਰ ਹੀ ਇੰਨਾ ਝੰਜੋਲਤਾ ਬਾਈ 'ਚ ਜਾਨ ਇੰਨੀ ਕਰਕੇ ਵੀ ਪੰਪ ਹੀ ਬਾਹਲੇ ਮਾਰੇ। ਜਦੋਂ ਮੈਂ ਪੁੱਠੀ ਪਾਲੀ ਇਦਾਂ ਆ ਧੌਣ ਥੱਲੇ ਬਾਈ ਦੇ ਰਹੀ, ਮੋਢੇ ਆਹ ਜੀ, ਤੇ ਮੈਂ ਝੰਜੋਲੇ ਹੀ ਇੰਨਾ ਗਿਆ ਵੀ ਮੈਂ ਸੁੱਤਾ ਨਹੀਂ।
ਜੱਫਾ ਲਾਤਾ ਸੀ ਕਿ ਨਹੀਂ ਜੀ?
ਜੱਫਾ ਲਾਤਾ ਸੀਗਾ ਜੀ।
$2500 ਦਾ।
$2500 ਦਾ ਜੀ। ਤੇ ਬਾਈ ਆਪਣਾ ਮੇਜਰ, ਆਪਣਾ ਅੰਕਲ ਮੇਜਰ ਭਲੂਰ ਵਾਲਿਆਂ ਨੇ, ਮੈਂ ਲਿਬੜਿਆ ਵਾ ਸੀਗਾ ਪੂਰਾ, ਤੇ ਅੰਕਲ ਮੇਜਰ ਜੀ ਦੇ ਆਪਣੇ ਜੀ ਚਿੱਟੀ ਸ਼ਰਟ ਪਾਈ ਸੀਗੀ।
ਜੀ।
ਤੇ ਉਹਨਾਂ ਨੇ ਜੱਫੀ ਪਾ ਕੇ ਮੈਨੂੰ ਤਾਂ ਹੀ ਚੱਕ ਲਿਆ ਸੀਗਾ।
2006 ਦੀ ਗੱਲ ਆ, ਬੈਲ ਸੈਂਟਰ ਦੀ। ਤੇ ਬਾਈ ਵਰਗਿਆਂ ਦਾ ਨਾਂ ਲੈਣਾ ਹੀ ਬਹੁਤ ਵੱਡੀ ਗੱਲ ਆ ਤੇ ਜੱਫਾ ਲਾਉਣਾ ਤਾਂ ਤੁਹਾਨੂੰ ਪਤਾ ਹੀ ਆ ਫਿਰ।
ਤੇ ਐ ਹੁੰਦਾ ਕਈ ਵਾਰੀ ਪਲੇਅਰ ਨੂੰ ਨੀਂਦ ਨਹੀਂ ਆਉਂਦੀ ਰਾਤਾਂ ਨੂੰ, ਤੁਹਾਨੂੰ ਇਸ ਕਰਕੇ ਨੀਂਦ ਨਹੀਂ ਆਈ, ਉਹਨਾਂ ਨੇ ਝੰਜੋੜ ਹੀ ਇਸ ਤਰ੍ਹਾਂ ਦਿੱਤਾ।
ਉਹਨਾਂ ਨੇ ਬਾਈ ਪੰਪ ਹੀ ਬਹੁਤ ਵੱਡੇ ਮਾਰਦੇ ਸੀ ਬਾਈ, ਉਹਨਾਂ 'ਚ ਜਾਨ ਹੀ ਇੰਨੀ ਅੰਨੀ ਜਾਨ ਆ ਬਾਈਆਂ 'ਚ। ਬਾਈ ਲੱਖੇ 'ਚ ਕਿੰਨੀ ਜਾਨ ਆ, ਮੰਗੇ ਮਿੱਠੇਪੁਰੀਏ 'ਚ ਕਿੰਨੀ ਕਿੰਨੀ ਜਾਨ ਸੀ ਬਾਈ, 1.5-1.5 ਕੁਆਂਟਲ weight ਆ ਨਾ। ਤੇ ਜਦੋਂ ਬੰਦੇ ਪੰਪ, ਹਾਂ, ਦੇਸੀ ਮਿਹਨਤਾਂ ਲਾਈਆਂ, ਦੇਸੀ ਖੁਰਾਕਾਂ ਖਾਧੀਆਂ ਨਾ, ਤੇ ਦੇਸੀ ਸਰੀਰ ਆ ਜਿਹੜੇ ਬੰਦੇ ਕੋਠੇ ਜਿਹੜੇ ਜਿਹੜੇ ਬਾਈ ਹਨਾ।
ਉਹ ਵੀ ਦੇਸੀ ਮਿਹਨਤਾਂ, ਦੇਸੀ ਸਰੀਰ। ਹਾਂਜੀ
ਤੇ ਬਾਈ ਜਦੋਂ ਪੰਪ ਮਾਰਦੇ ਸੀ ਨਾ ਬਾਈ, ਬੰਦੇ 3-3 ਫੁੱਟ ਖਿੱਚ ਕੇ ਲੈ ਜਾਂਦੇ ਬੰਦੇ ਨੂੰ, 5-5 ਫੁੱਟ ਕੇ ਜਦੋਂ ਪੰਪ ਮਾਰਦੇ 5-5 ਫੁੱਟ ਘੜੀਸ ਕੇ ਲੈ ਜਾਂਦੇ ਬੰਦੇ ਨੂੰ। ਜਦੋਂ ਤਾਂਹ ਨੂੰ ਪੰਪ ਮਾਰਦੇ ਤਾਂ ਬੰਦਾ ਐਂ ਥੱਲੇ ਵੱਜਦਾ ਜਦੋਂ ਬਾਈ, ਉਹ ਧੌਣਾ ਧੂਣਾ ਆਹ ਸਾਰਾ ਕੁਛ ਮੋਢੇ ਮਾਢੇ ਹਿੱਲ ਜਾਂਦੇ ਬੰਦੇ ਦੇ, ਬੰਦਾ ਝੰਜੋਲਿਆ ਜਾਂਦਾ ਬਾਈ, ਦੋ ਦੋ ਦਿਨ ਉੱਠਦਾ ਨਹੀਂ ਬੰਦਾ।
ਜੀ। ਯਾਨੀ ਕਿ $2500 ਦਾ ਜੱਫਾ ਲਾਉਣ ਦੇ ਲਈ ਪੁੱਠਾ ਪੰਗਾ ਲੈ ਲਿਆ ਸੀ।
ਪੰਗਾ ਲੈ ਲਿਆ ਮੁੰਡਾ। ਮੈਂ ਕਿਹਾ ਚੱਲ ਬਾਈ ਲੱਖੇ ਨੂੰ ਅੱਜ ਹੱਥ ਪਾ ਕੇ ਵੇਹਣੇ ਆ, ਤੇ ਪਰਮਾਤਮਾ ਨੇ ਮਿਹਰ ਕਰਤੀ ਵੀ ਉਦੋਂ 30 ਸੈਕਿੰਡ ਹੋ ਗਏ ਤੇ ਜੱਫਾ ਲੱਗ ਗਿਆ ਸੀ।
ਤੇ ਕਿਸੇ ਰੇਡਰ ਨੇ ਤੁਹਾਨੂੰ ਪਰੇਸ਼ਾਨ ਕਰਿਆ ਹੋਵੇ ਕਬੱਡੀ ਖੇਡਦੇ ਸਮੇਂ?
ਪਰੇਸ਼ਾਨ ਬਾਈ ਆਪਣਾ ਤਕਰੀਬਨ ਪਰਮਾਤਮਾ ਦੀ ਮਿਹਰ ਨਾਲ ਸਾਰੇ ਰੇਡਰ ਆਪਾਂ ਨੂੰ ਫੜੇ ਆ, ਤੇ ਪਰੇਸ਼ਾਨ ਕਰਨ ਵਾਲਾ ਰੇਡਰ ਉਲਟਾ ਮੈਂ ਪਰੇਸ਼ਾਨ ਕਰ ਜਾਂਦਾ ਸੀ ਰੇਡਰਾਂ ਨੂੰ।
ਕਿਵੇਂ ਜੀ?
ਗਿੱਟੇ ਫੜਨ ਕਰਕੇ।
ਹਾਂਜੀ।
ਮੈਂ ਗਿੱਟੇ ਜ਼ਿਆਦਾ ਫੜਨ, ਮੈਂ ਪਤਾ ਨਹੀਂ ਲੱਗਣ ਦਿੰਦਾ ਕਦੋਂ ਗਿੱਟੇ 'ਚ ਵੜ ਜਾਂਦਾ ਸੀ। ਇਹ ਪਰਮਾਤਮਾ ਦੀ ਮਿਹਰ ਹੀ ਇੰਨੀ ਸੀਗੀ ਵੀ ਕੋਈ ਰੇਡਰ ਪਰੇਸ਼ਾਨ ਆਪਾਂ ਨੂੰ ਕਰਦਾ ਨਹੀਂ ਸੀ।
ਇੱਕ ਗਿੱਟਾ ਫੜਨਾ ਤੇ ਜਿਵੇਂ ਗਿੱਟੇ ਨੂੰ ਫੜ ਕੇ ਇੱਕਦਮ ਖਿੱਚਦੇ ਸੀ, ਪਿੱਠ ਪਰਨੇ ਰੇਡਰ ਡਿੱਗਦਾ ਸੀਗਾ।
ਹਾਂਜੀ। ਜਦੋਂ ਮੈਂ ਇੱਥੋਂ ਜਿਵੇਂ ਉਹ ਰੇਡਰ 5 ਫੁੱਟ ਤੋਂ ਰੇਡਰ ਤੁਰਿਆ ਆਉਂਦਾ ਸੀ, 5-6 ਫੁੱਟ ਤੋਂ, ਤੇ ਮੈਂ ਇੱਥੋਂ ਖੜਾ ਉਹਦੇ ਗਿੱਟਿਆਂ 'ਚ ਜਾ ਕੇ ਵੱਜਦਾ, ਅਗਲੇ ਨੂੰ ਰੇਡਰ ਨੂੰ ਇਹ ਨਹੀਂ ਪਤਾ ਲੱਗਦਾ ਸੀ ਵੀ ਬੰਦਾ ਆ ਕਿੱਧਰੋਂ ਗਿਆ।
ਹਾਂਜੀ
ਦੋਵੇਂ ਗਿੱਟਿਆਂ ਨੂੰ ਜਾਂਦਾ ਸੀ, ਮੈਂ ਦੋਵੇਂ ਗਿੱਟੇ ਖਿੱਚ ਕੇ ਪਿੱਠ ਲਵਾ ਕੇ ਤੇ ਉੱਤੇ ਬਹਿ ਜਾਂਦਾ ਆਰਾਮ ਨਾਲ, ਜਿੱਦਾਂ ਮਰਜ਼ੀ ਰੇਡਰ ਹੁੰਦਾ ਸੀ।
ਜੀ। ਮੈਂ ਪੁਰਾਣੇ ਮੈਚ ਅਕਸਰ ਹੀ ਪਾਉਂਦਾ ਰਹਿੰਦਾ, ਤੁਹਾਡੇ ਵੀ ਮੈਨੂੰ ਲੱਗਦਾ ਕਾਫੀ ਜ਼ਿਆਦਾ ਮੈਚ ਪਾਏ ਹੈਗੇ।
ਹਾਂਜੀ ਹਾਂਜੀ।
ਤੇ ਊਂ ਵੀ ਵੈਸੇ ਕਿਸੇ ਇਲਾਕੇ ਦੇ ਵਿੱਚ ਖਿਡਾਰੀਆਂ ਦਾ ਜਦੋਂ ਜ਼ਿਕਰ ਹੁੰਦਾ ਜਾਂ ਖਿਡਾਰੀ ਦੇ ਦਾਅ ਦੀ ਗੱਲ ਚੱਲਦੀ ਆ, ਤੁਹਾਡਾ ਨਾਮ ਅਕਸਰ ਹੀ ਲਿਆ ਜਾਂਦਾ ਮੈਚਾਂ ਦੇ ਵਿੱਚ, ਜਿਵੇਂ ਕਿ ਕਾਲੇ ਗਿੱਟੇ ਦਾ, ਕਾਲੇ ਦਾ ਗਿੱਟਾ ਫੜਨਾ ਤੇ ਕਿਸੇ ਦੇ ਜੰਪ ਮਸ਼ਹੂਰ ਦੀ ਗੱਲ, ਕਿਸੇ ਦਾ ਗੁੱਟ ਫੜਨਾ, ਉਹਨਾਂ ਖਿਡਾਰੀਆਂ 'ਚ ਤੁਹਾਡਾ ਨਾਮ ਆਉਂਦਾ ਗਾ।
ਪਰਮਾਤਮਾ ਨੇ ਉਹ ਦਾਅ ਆਪਾਂ ਨੂੰ ਵੀ ਬਖਸ਼ੀ ਸੀਗੀ। ਪਹਿਲਾਂ ਮੈਂ ਜ਼ਿਆਦਾ ਆਪਣਾ ਜਿੱਦਾਂ ਗੁੱਟ ਫੜ ਕੇ ਕੈਂਚੀ ਮਾਰਦਾ ਹੁੰਦਾ ਸੀ ਪਹਿਲਾਂ ਜਿਹੜੇ ਮੈਚ ਖੇਡੇ ਪਹਿਲੀਆਂ ਪਹਿਲੀਆਂ 'ਚ।
ਜੀ।
ਮੁੜ ਕੇ ਮੈਂ ਨਾ ਬਾਈ ਕਾਲਾ ਗਾਜੀ ਵਾਲੀਆਂ ਉਹਨਾਂ ਨੂੰ ਵੇਖਿਆ ਸੀਗਾ ਵੀ ਉਹ ਇਕੱਲਾ ਗਿੱਟਾ ਚੱਕਦੇ ਸੀਗੇ, ਵੀ ਮੈਂ ਕਿਹਾ ਵੀ ਇੰਨਾ ਜ਼ੋਰ ਲਾਉਣ ਨਾਲੋਂ ਆਪਾਂ ਰੇਡਰ ਦੇ ਪਿੱਛੇ ਭੱਜਦੇ ਹਾਂ, ਵੀ ਮੌਕੇ 'ਤੇ ਦਾਅ ਲਾਇਆ ਚੰਗਾ, ਵੀ ਨਾਲੇ ਤਾਂ ਸਾਹ ਨਹੀਂ ਚੜ੍ਹਦਾ ਬਾਹਲਾ, ਨਾਲੇ ਪਿੱਛੇ ਭੱਜਣ ਦੀ ਲੋੜ ਨਹੀਂ।
ਮੌਕੇ 'ਤੇ ਦਾਅ ਲਾਇਆ ਜਾਵੇ ਇਸ ਤਰ੍ਹਾਂ ਦਾ। ਹਾਂਜੀ।
ਫਿਰ ਮੈਂ ਬਾਈ ਤਾਂ ਇਕੱਲਾ ਗਿੱਟਾ ਚੱਕਦਾ ਸੀ, ਫਿਰ ਮੈਂ ਆਪਣਾ ਮੈਂ ਤਕਨੀਕ ਹੋਰ ਵਾਤੀ, ਇੱਕ ਤਾਂ ਪੁੱਠੀ ਪਾਉਣ ਲੱਗ ਪਿਆ ਤੇ ਇੱਕ ਮੈਂ ਗਿੱਟਿਆਂ ਨੂੰ ਦੋਵਾਂ ਨੂੰ ਜਾਣ ਲੱਗ ਪਿਆ। ਫਿਰ ਦੋਵਾਂ ਗਿੱਟਿਆਂ ਨੂੰ ਜਦੋਂ ਜੰਗ ਆਈ, ਬੰਦੇ ਦੀ ਪਿੱਠ ਥੱਲੇ ਲੱਗ ਜਾਂਦੀ ਸੀ ਤੇ ਬੰਦੇ ਤੋਂ ਭੱਜ ਹੀ ਨਹੀਂ ਹੁੰਦਾ ਸੀ, ਜਿੱਡਾ ਮਰਜ਼ੀ ਰੇਡਰ ਹੁੰਦਾ ਸੀ।
ਜੀ।
ਹੁਣ ਕਹਿੰਦੇ ਕਹਾਉਂਦੇ ਰੇਡਰ ਬਾਈ ਆਪਣਾ ਜਿਵੇਂ ਦੁੱਲਾ ਸੁਰਖਪੁਰੀਆ, ਮੰਗਾ ਮਿੱਠਾਪੁਰੀਆ ਬਾਈ, ਐਂ ਗਿੱਠਿਆਂ ਤੋਂ ਹਾਂ, ਆਰਾਮ ਨਾਲ ਜਿਵੇਂ ਐਂ ਫੜ ਕੇ ਤੇ।
ਫੜੇ ਹੋਏ ਆ।